ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਆਪਾਂ ਵੀ ਵਧੀਆ। ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਮਲੇਸ਼ੀਆ ਆਏ ਹੋਏ ਹਾਂ। ਸੋ ਅੱਜ ਆਪਾਂ ਇੱਥੇ ਕਿਤੇ ਚੱਲੇ ਹਾਂ ਘੁੰਮਣ। ਉਹ ਸਾਨੂੰ ਵੀ ਨਹੀਂ ਦੱਸਿਆ ਇਹਨਾਂ ਨੇ, ਸਾਨੂੰ ਇਹਨਾਂ ਨੇ ਕਿਹਾ ਤੁਹਾਨੂੰ ਕਿਤੇ ਘੁਮਾ ਕੇ ਲੈ ਕੇ ਆਉਂਦੇ ਹਾਂ ਅੱਜ, ਮਤਲਬ ਉੱਥੇ ਨਹਾਵਾਂਗੇ ਪੜਾਵਾਂਗੇ। ਹੁਣ ਐ ਨਹੀਂ ਪਤਾ ਨਹਾਉਣ ਨੂੰ ਸਵਾਂਗੇ, ਹੁਣ ਐ ਨਹੀਂ ਪਤਾ ਸਮੁੰਦਰ 'ਚ ਜਾਣਾ, ਸਵਿਮਿੰਗ ਪੂਲ 'ਚ ਜਾਣਾ, ਪਤਾ ਨਹੀਂ ਕਿੱਥੇ ਜਾਣਾ। ਸੋ ਉਹ ਆਪਾਂ ਨੂੰ ਹੁਣ ਉੱਥੇ ਜਾ ਕੇ ਹੀ ਪਤਾ ਲੱਗੂ। ਤੁਸੀਂ ਵੀ ਦੇਖੋ, ਮੈਂ ਵੀ ਦੇਖਦਾ ਵੀ ਕਿੱਥੇ ਲੈ ਕੇ ਜਾਂਦੇ ਆਪਾਂ ਨੂੰ, ਕਿੱਥੇ ਨਹੀਂ। ਸੋ ਅੱਜ ਲੈਂਦੇ ਹਾਂ ਨਜ਼ਾਰੇ, ਫਿਰ ਜਾ ਕੇ ਦੇਖਦੇ ਹਾਂ ਕਿੱਥੇ ਪਹੁੰਚਦੇ ਹਾਂ। ਸਤਿ ਸ਼੍ਰੀ ਅਕਾਲ। ਪਹਾੜਾਂ 'ਚ ਐਂਟਰ ਕਰ ਗਏ ਆਪਾਂ, ਦੇਖਦੇ ਹਾਂ ਕਿੱਥੇ ਲੈ ਕੇ ਚੱਲੇ ਆ। ਮੈਨੂੰ ਲੱਗਦਾ ਆਹੀ ਆ ਸ਼ਾਇਦ ਹਾਂ, ਆਹੀ ਆਹੀ ਆ, ਉਹ ਦੇਖੋ ਵਾਹ ਵਾਹ।
ਬਾਈ ਪੁੱਜ ਗਏ।
ਕੋਈ ਐਂਟਰੀ ਗੇਟ ਦੇਖ ਲਓ ਇਹਦਾ, ਅੰਦਰ ਪਤਾ ਨਹੀਂ ਕੀ ਹੋਊ ਕੀ ਨਹੀਂ, ਜਾ ਕੇ ਦੇਖਦੇ ਹਾਂ ਅਸੀਂ। ਨਾ ਨਾ ਨਾ, ਆਪਾਂ ਉਹ ਜਗ੍ਹਾ ਤੇ ਪਹੁੰਚ ਗਏ ਹਾਂ ਜਿੱਥੇ ਅੱਜ ਆਪਾਂ ਘੁੰਮਣ ਫਿਰਨ ਲਈ ਆਏ ਹਾਂ। ਪਤਾ ਨਹੀਂ ਇੱਥੇ ਕੀ ਹੈਗਾ ਕੀ ਨਹੀਂ, ਉਹ ਅੰਦਰ ਜਾ ਕੇ ਪਤਾ ਲੱਗੂਗਾ।
ਕੀਪਰ ਸਾਡਾ ਰਹੀ ਹੈ ਜੀ, ਟੀਮ ਰੈਡੀ ਹੈ ਜੀ, ਪਾਣੀ ਪਿਲਾਉਣੇ ਵਾਲਾ ਤਿਆਰ ਆ ਜੀ।
ਅੰਦਰ ਜਾ ਕੇ ਦੇਖਦੇ ਹਾਂ।
ਬਈ
ਅੰਦਰ ਐਂਟਰ ਕਰਦੀ ਸਾਰਾ ਪਾਸੇ ਜੰਗਲ ਹੀ ਜੰਗਲ ਆ, ਸਾਰਾ ਸਾਰਾ ਅੰਦਰ ਜੰਗਲ ਹੀ ਜੰਗਲ ਆ। ਵਿਊ ਤਾਂ ਸਿਰਾ, ਬਾਕੀ ਅੰਦਰ ਦੇਖਦੇ ਆ ਕੀ ਚੀਜ਼ ਆ ਕੀ ਨਹੀਂ। ਟਿਕਟਾਂ ਆਪਾਂ ਲੈ ਲਈਆਂ ਨੇ, ਸਾਫ ਸਫਾਈ ਕਰ ਲਓ। ਦੇਖੋ ਬਈ, ਝਰਨਾ ਦੇਖੋ ਕਿੰਨਾ ਘੈਂਟ ਆ। ਸਾਰਾ ਉੱਤੋਂ ਪਹਾੜਾਂ ਚੋਂ ਪਾਣੀ ਆਉਂਦਾ ਉੱਪਰੋਂ। ਉਹ ਦੇਖੋ ਉੱਧਰ ਲੱਗੇ ਲੈ ਲੈ ਸਿਰਾ ਬਾਈ, ਕੰਮ ਪੂਰਾ ਐਂਡ ਆ, ਸਵਾਦ ਆਊ ਪੂਰਾ, ਆਨੰਦ ਆਊ। ਕੱਪੜੇ ਆਪਾਂ ਚੇਂਜ ਕਰ ਲਿਆ, ਕੈਪਰੀ ਕੁਪਰੀ ਪਾ ਲਈ ਆ, ਕੱਪੜੇ ਚੇਂਜ ਕਰਕੇ ਹੁਣ ਆਪਾਂ ਚੱਲੇ ਆ ਅੰਦਰ ਨੂੰ। ਉਹ ਦੇਖੋ ਉੱਥੇ ਜਾਣਾ ਆਪਾਂ, ਝਰਨਿਆਂ ਵਿੱਚ ਨਹਾ ਕੇ ਉੱਥੇ ਆ ਗਏ।
ਨੇੜੇ ਜਿਹਨੂੰ ਆ ਕੇ ਬਣਾਓ, ਇੱਧਰ ਨੂੰ ਇੱਧਰ ਨੂੰ ਆ ਜਾ, ਪੈਰ ਨਾ ਤਿਲਕ ਜਾਵੇ।
ਓਹੋ ਬਾਈ, ਪਾਣੀ ਤਾਂ ਪੂਰਾ ਠੰਡਾ ਵਾ, ਜਿਵੇਂ ਬਰਫ਼ 'ਚ ਲੱਗੇ ਹੁੰਦੇ ਆ ਉਵੇਂ ਆ ਪਾਣੀ, ਬਰਫ਼ ਵਾਲਾ ਬਰਫ਼ ਵਾਲਾ ਪਾਣੀ ਆ ਪੂਰਾ।
ਮੈਨੂੰ ਨਹੀਂ ਤੈਰਨਾ ਆਉਂਦਾ, ਮੈਂ ਨਹੀਂ ਡੂੰਘੇ ਜਾਣਾ।
ਮੈਨੂੰ ਵੀ ਨਹੀਂ ਆਉਂਦਾ ਤੈਰਨਾ ਤਾਂ। ਆਪਾਂ ਨੂੰ ਫੋਨ ਸਾਹਮਣੇ ਬਣਿਆ ਨਾਲ, ਜੇ ਸਲਿੱਪ ਕਰਕੇ ਨਾਲ ਹੀ ਕੰਮ ਖਤਮ।
ਉਹ ਪੱਥਰ ਤੇ ਨਾ ਪੈਰ ਰੱਖ।
ਬਾਈ ਪਾਣੀ ਨਿਰੀ ਬਰਫ਼ ਆ, ਨਿਰੀ ਬਰਫ਼।
ਕਿੰਨਾ ਗਿਆ ਡੂੰਘਾ?
ਆਹ ਦੇ ਇੱਥੇ ਤੇ ਚੀਨੀ ਨਹਾਉਣ ਲੱਗੇ ਹੋਏ। ਬਾਈ ਡੂੰਘਾ ਕਿੰਨਾ ਹੈਗਾ? ਇਹਨਾਂ ਨੂੰ ਕਿਹੜਾ ਉਹ ਇਹਨਾਂ ਨੂੰ ਕਿਹੜਾ ਸਮਝ ਲੱਗਣੀ ਆ।
ਉਹ
ਚੱਲ ਉਹ ਤੇਰੀ ਓਏ,
ਉਹ ਗਿਰੇਗਾ, ਉਹ ਸੱਟ ਵੱਜਣੀ। ਆ ਡੁੱਬ ਗਈ ਆਹ ਦੇਖ।
ਚਲੋ ਓਏ। ਸੋ ਆਪਾਂ ਤਾਂ ਬਾਈ ਇੱਕ ਚੁੱਭੀ ਲਾ ਆਏ ਆ, ਹੁਣ ਪੂਰਾ ਬਾਈ ਅੰਦਰ ਆ ਕੇ ਸਾਹ ਵੀ ਨਹੀਂ ਆਉਂਦਾ, ਇੱਕ ਲੱਗਦੀ ਵਿੱਚ ਡੁੱਬ ਜਾਂਦਾ ਬੰਦਾ। ਚੱਲ ਚੱਲ ਠੀਕ ਆ।
ਚੱਲ ਖਿੱਚ ਕੇ ਜੋਦੇ ਆ। ਓਏ ਧੱਕਾ ਨਹੀਂ, ਧੱਕਾ ਨਹੀਂ, ਪੱਥਰ ਆ ਉਧਰ।
ਚੱਕੋ ਬਾਈ, ਸੋ ਆਪਾਂ ਟ੍ਰਾਈਪੋਡ ਤੇ ਲਾਤਾ ਵਾ ਫੋਨ, ਹੁਣ ਲੁੱਟਦੇ ਆ ਨਜ਼ਾਰੇ।
ਉਹ ਮੈਨੂੰ ਤਾਂ ਪਰਨਾ ਜਿਹਾ ਘੁਮਾਇਆ ਮੈਂ।
ਯਾਰ ਚੱਲੋ ਯਾਰ, ਤੂੰ ਤਾਂ ਬਹੁਤ ਘਬਰਾ।
ਲੈ ਵੀਰੇ,
ਓ ਏਰੀਅਲ ਕਿੰਨੀ ਸੋਹਣੀ ਲੱਗੀ ਮੇਰੀ।
ਡੁੱਬ ਗਿਆ, ਡੁੱਬ ਗਿਆ, ਡੁੱਬ ਗਿਆ। ਉਹਦੇ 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 ਉਹ ਡੋਂ- ਉਹ ਡੋਂਕੀ ਦੀ ਤਿਆਰੀ ਕਰਦੇ ਨੇ ਲੱਗ। ਓਏ ਮੈਨੂੰ ਲੱਗਦਾ ਮੈਂ ਬਿਨਾਂ ਵਜ੍ਹਾ ਤੋਂ ਡੁੱਬ ਜਾਣਾ ਇੱਥੇ ਉੱਤੇ।
ਮੇਰੇ ਤਾਂ ਥੱਲੇ ਲੱਗ ਗਿਆ ਪੈਰ ਮਾਮਾ। ਚਲੋ ਵੀ ਚਲੋ, ਚੱਲ ਮਾਰ ਮਾਰ ਏਰੀਅਲ ਮਾਰ ਮਾਰ ਏਰੀਅਲ ਚੱਲ, ਫੇ ਮੈਂ ਵੀ ਮਾਰੂ ਜੇ ਤੂੰ ਮਾਰ। ਦਰਦ ਹੋਇਆ ਹੁਣੀ ਕੁਛ ਵੀ ਹੋਇਆ। ਚੱਲ ਚੱਲ ਵਰਸ਼ਾ ਕਿੰਗ ਚੱਲ, ਏਰੀਅਲ ਏਰੀਅਲ ਏਰੀਅਲ। ਉਹ ਟਵਿਸਟ ਬਾਲੀ ਘੈਂਟ ਵੱਜੂ ਇੱਥੇ। ਵਰਸ਼ਾ ਕਿੰਗ ਟਵਿਸਟ। ਉਹ ਸੱਟ ਤਾਂ ਨਹੀਂ ਲੱਗੀ ਉਹਦੇ? ਉਹ ਸੱਟ ਤਾਂ ਨਹੀਂ ਲੱਗੀ?
ਉਹ ਬਚ ਗਿਆ ਓਏ ਬਾਈ, ਪੱਥਰ ਸੀ ਬਾਈ। ਇਹ ਪਤਾ ਨਹੀਂ ਹੈ।
ਓਏ ਇਹਨੂੰ ਫੋਨ ਫੜਾ ਦੇ ਯਾਰ, ਮੜ ਜਾ, ਮੈਨੂੰ ਤੈਰੀ ਸਿਖਾ ਯਾਰ। ਛੱਡੀ ਉਹ ਫੜੀ।
ਹਾਂ ਹਾਂ, ਰੁਕ ਜਾ ਇੱਕ ਮਿੰਟ, ਛੱਡੀ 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 ਛੱਡੀ।
ਫੜ ਇਹਨੂੰ, ਫੜ ਲੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਓਏ ਇੱਕ ਮਿੰਟ।
ਫੋਨ ਉਰੇ ਟਕਾਈਏ ਫੋਨ ਕਿਤੇ। ਆਜੋ ਆਜੋ।
ਬਾਈ ਉਧਰ ਵਿਊ ਚੈੱਕ ਕਰੋ, ਆ ਦੇ ਇੱਧਰ। ਓਏ ਹੋਏ ਬਾਈ, ਸਰਾਈ ਆ ਕੰਮ ਹੈ।
ਫੋਨ ਟਕਾਈਏ ਉਰੇ, ਫੋਨ ਟਕਾਉਂਦੇ ਆ।
ਫੋਨ ਉਰੇ ਟਿਕਣਾ ਨਹੀਂਗਾ, ਡਿੱਗ ਪੈਣਾ ਪਾਣੀ ਆ ਨਾ, ਪਾਣੀ ਦੇ ਵਹਾਅ ਨਾਲ ਡਿੱਗ ਪੈਣਾ।
ਦੇਖਦੇ ਆ ਉਰੇ ਮਤਲਬ ਕਿਤੇ
ਇੱਧਰ ਦੇਖੋ ਕਿੰਨਾ ਘੈਂਟ ਹੈ, ਸਾਰਾ ਜੰਗਲ ਹੀ ਜੰਗਲ ਆ ਬਾਈ।
ਕਿਤੇ ਫੋਨ
ਓਏ ਉਰੇ ਹੋਰ ਕੁਛ ਨਹੀਂ ਹੈਗਾ ਘੁੰਮਣ ਫਿਰਨ ਨੂੰ ਯਾਰ। ਦੇਖੀ ਡਿੱਗ ਨਾ ਪਵੇ।
ਹੋਊਗਾ। ਝਰਨਾ ਹੈਗਾ ਪਰ ਉਹਦਾ ਇੱਕ ਡੇਢ ਘੰਟੇ ਡੇਢ ਘੰਟੇ ਦੀ ਟਰੈਕਿੰਗ ਹੈ, ਫਿਰ ਜ਼ਿਆਦਾ ਟਾਈਮ ਹੋ ਜਾਣਾ ਟਰੈਕਿੰਗ ਕਰਦੇ ਨੂੰ। ਸ਼ਾਮ ਨੂੰ ਖੇਡਣ ਵੀ ਜਾਣਾ। ਚਲੋ ਬਾਕੀ ਦੇਖਦੇ ਆ ਫੋਟੋਗ੍ਰਾਫਰ ਸਾਹਿਬ। ਲਓ ਜੀ, ਤੁਹਾਡੇ ਵਲੌਗਰ ਸਾਹਿਬ ਚੱਲੇ ਨੇ। ਚਲੋ ਸਰ। ਵਾਸਤੇ ਕਿੰਨੇ ਜਾਣੇ ਲੱਗੇ ਹੋਏ?
ਵਿੱਚ ਮਛਲੀਆਂ ਵੀ ਨੇ, ਤੁਹਾਨੂੰ ਦਿਖਾਉਂਦੇ ਆ, ਦੇਖਿਓ ਮਛਲੀਆਂ, ਦੇਖਿਓ ਤੁਸੀਂ ਕਿੰਨੀਆਂ। ਇਹ ਉਹ ਰਹੀ ਮਛਲੀਆਂ, ਸਾਰੀਆਂ ਮਛਲੀਆਂ ਨੇ, ਦੇਖੋ ਕਿੰਨੀਆਂ ਉਹਦੇ ਵਿੱਚ ਹੀ ਨਹਾਉਂਦੇ ਆ। ਆਨੰਦ ਆ ਬਾਈ, ਮਸਾਜ ਕਰੀ ਜਾਂਦੀ ਆ ਨਾਲ ਦੀ ਨਾਲ ਹੀ ਸਾਡੀ। ਦੇਖੋ ਕਿੰਨੀਆਂ ਮਛਲੀਆਂ। ਉਹ ਬਾਈ ਹੁਣ ਤਾਂ ਠੰਡ ਲੱਗਣ ਲੱਗ ਗਈ। ਨਾ ਨਾ ਇਹ ਬੁਰਾ ਹਾਲ ਹੋ ਗਿਆ, ਠੰਡ ਲੱਗੀ ਜਾਂਦੀ ਆ ਹੁਣ ਤਾਂ ਬਾਈ, ਹੁਣ ਤਾਂ ਬੁਰਾ ਹਾਲ।
ਉਹਦੇ ਪੱਥਰ ਦੇ ਉੱਤੇ ਦੇਖ, ਲਾਂਘਾ ਥੱਲੇ
ਕਿੱਥੇ ਆ ਮਗਰਮੱਛ? ਕਿੱਥੇ ਆ ਮਗਰਮੱਛ?
ਵਿੱਚ ਵੜ ਗਿਆ ਉਹ।
ਕਿੱਥੇ ਗੋਪੀ? ਹੇਠਾਂ ਵੜ ਗਿਆ ਉਹ ਪੱਥਰ ਦੇ।
ਉਹ ਦੂਜੀ ਸੀ ਮੱਛੀ, ਉਹ ਸੀਗਾ ਕਿਰਲਾ ਦਾ ਸੀਗਾ।
ਓਹੋ
ਬਿਆਨ ਚੱਲਦਾ ਗੁਰੂ ਜੀ ਦਾ।
ਉਹ ਦੇਖੋ ਬਾਈ, ਉੱਥੇ ਬਾਂਦਰ ਆ ਗਿਆ ਉਹਦੇ, ਉਹ ਭਾਜੀ ਭਜਾਉਣ ਲੱਗੇ ਹੋਏ ਆ ਉਹਦੇ। ਸੀਟੀ ਮਾਰ ਕੇ, ਸੀਟੀ ਬੜੀ ਘੈਂਟ ਮਾਰਦੇ ਆ ਭਾਜੀ ਹਨਾ।
ਉਹ ਲੁਕੇ ਵੇ ਬਹੁਤ ਆ ਉਹ।
ਉਹਦੇ ਉਹ ਉੱਥੇ ਆ ਬਾਂਦਰ, ਉਹਦੇ ਦੇਖ ਜਾਊ।
ਉਹ ਮੈਂ ਬਾਈ ਮਗਰ ਪਿਆ ਉਹਦੇ ਕੋਈ, ਉਹ ਪਿੱਛੇ ਨੂੰ ਦੇਖਦਾ ਉਹ।
ਲੁਕਿਆ। ਆਇਓ ਚੱਲੀਏ, ਲੋਕੀ ਫਿਰਦੇ ਆ ਲੈ।
ਭਾਜੀ ਮੈਗੀ ਵਾਲੇ ਪਾਤਸ਼ਾਹ ਦਾ।
ਆ ਮੈਗੀ ਵਾਲੇ ਬਾਦਸ਼ਾਹ ਸਿੰਘ ਸਿੰਘ ਵਲੌਗਰ ਸਿੰਘ ਸਿੰਘ।
ਹੱਥ ਪੈਰ ਦੇ ਜਿਹੜੇ ਦੁਖਦੇ ਤੇ ਨਾ, ਉਹ ਸੈੱਟ ਸੈੱਟ।